ਜੇਕਰ ਤੁਸੀਂ ਵੀ ਕੰਬਾਈਨ ਖਰੀਦਣ ਜਾਂ ਉਸ ਨੂੰ ਮੋਡੀਫਾਈ ਕਰਾਉਣ ਦੇ ਚਾਹਵਾਨ ਹੋ ਤਾਂ ਇੱਕ ਵਾਰ ਜ਼ਰੂਰ Josan Agro Workas ਟਾਹਲੀ ਵਾਲਾ ਬੋਦਲਾ ਵਿਖੇ ਪਹੁੰਚੋ, ਜਿੱਥੇ ਖੇਤੀ ਦੇ ਹਰ ਪ੍ਰਕਾਰ ਦੇ ਸੰਦ ਤੁਹਾਨੂੰ ਬਿਲਕੁਲ ਘੱਟ ਰੇਟਾਂ ਤੇ ਤਿਆਰ ਕਰਕੇ ਦਿੱਤੇ ਜਾਣਗੇ। ਨਮਸਕਾਰ ਦੋਸਤੋ, AMTV ਦੇਖ ਰਹੇ ਸਾਰੇ ਦੋਸਤਾਂ ਦਾ ਮੈਂ ਅਸ਼ੋਕ ਮੈਕ ਸਵਾਗਤ ਕਰਦਾ। ਇਸ ਟਾਈਮ ਮੈਂ ਮੌਜੂਦ ਹਾਂ Fazilka Malout ਰੋਡ, ਟਾਹਲੀ ਵਾਲਾ ਬੋਦਲਾ, Josan Agro Workas ਤੇ। ਕਿਸਾਨ ਵੀਰਾਂ ਲਈ ਅਲੱਗ-ਅਲੱਗ ਤਰ੍ਹਾਂ ਦੇ ਖੇਤੀ ਦੇ ਸੰਦ ਤਿਆਰ ਕੀਤੇ ਜਾ ਰਹੇ ਨੇ ਔਰ ਵੱਡੀ ਗੱਲ, ਵਾਢੀ ਦਾ ਸੀਜ਼ਨ ਹੈ। ਕੰਬਾਈਨ ਤੁਸੀਂ ਜੇਕਰ ਮੋਡੀਫਾਈ ਕਰਾਉਣੀ ਹੈ ਤਾਂ ਤੁਸੀਂ ਇੱਕ ਵਾਰ ਇੱਥੇ ਜ਼ਰੂਰ ਪਹੁੰਚ ਕਰੋ। ਓਨਰ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ?
ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਜੀ, ਕਿਸ ਤਰ੍ਹਾਂ ਦੀਆਂ ਆਪਣੇ ਗਾਹਕਾਂ ਲਈ ਆਫਰਾਂ ਲੈ ਕੇ ਆਏ ਹੋ?
ਸਰ, ਇੱਥੇ ਆਪਣੇ ਕੰਬਾਈਨਾਂ ਦਾ ਰਿਪੇਅਰਿੰਗ ਦਾ ਕੰਮ ਕੀਤਾ ਜਾਂਦਾ ਜੀ, ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਜੀ। ਪੁਰਾਣੀਆਂ ਮਸ਼ੀਨਾਂ ਨੂੰ ਮੋਡੀਫਿਕੇਸ਼ਨ ਕੀਤਾ ਜਾਂਦਾ ਜੀ, ਮਸ਼ੀਨਾਂ ਨੂੰ 4x4 ਤੇ ਹੋਰ ਵੀ ਮਸ਼ੀਨਾਂ ਦੇ ਜੋ ਪਾਰਟਸ ਤਿਆਰ ਕੀਤੇ ਜਾਂਦੇ ਨੇ ਜੀ। ਜਿਵੇਂ ਫਰੰਟ ਔਗਰ ਹੋ ਗਿਆ ਜੀ, ਸਾਈਡ ਔਗਰ ਹੋ ਗਿਆ ਜੀ, ਜੋ ਵੀ ਹੈ ਸਾਰਾ ਸਪੇਅਰ ਪਾਰਟ ਇਹਨਾਂ ਦਾ ਮੰਨ ਲਓ ਆਪਾਂ ਤਿਆਰ ਕਰਦੇ ਹਾਂ ਜੀ।
ਪਿੱਛੇ ਖੜੀ ਕੰਬਾਈਨ ਦੀ ਗੱਲ ਕਰੀਏ, ਤੁਸੀਂ ਮੋਡੀਫਾਈ ਕੀਤੀ ਹੈ?
ਹਾਂਜੀ।
ਕਿਹੜਾ ਮਾਡਲ ਸੀ ਇਹ?
ਇਹ 99 ਮਾਡਲ ਹੈ ਜੀ।
ਦੇਖਣ ਨੂੰ ਤਾਂ 24 25 ਲੱਗ ਰਹੀ ਹੈ।
ਬਸ ਤੁਹਾਡੇ ਸਾਹਮਣੇ ਹੀ ਹੈ ਜੀ ਜੋ ਹੈ।
ਜੀ, ਇਹਦੇ 'ਚ ਕੀ ਕਮਾਲ ਕੀਤਾ ਫਿਰ?
ਬਸ ਇਹਦੀਆਂ ਜੋ ਸੀਟਾਂ ਖਰਾਬ ਸੀਗੀਆਂ ਉਹ ਬਦਲਤੀਆਂ ਤੇ ਪੇਂਟ ਕਰਤਾ ਜੀ। ਹਾਂਜੀ।
ਤੇ ਕਿੰਨਾ ਸਮਾਂ ਲੱਗ ਗਿਆ ਲਗਭਗ?
ਇੱਕ ਮੰਥ ਲੱਗ ਗਿਆ ਜੀ ਇਹਦੇ ਤੇ।
ਇੱਕ ਮੰਥ ਲੱਗ ਗਿਆ।
ਹਾਂਜੀ।
ਤੇ ਜੇ ਡਰਾਈਵਰ ਵੀਰ ਵੀਡੀਓ ਵੇਖ ਰਹੇ ਨੇ ਜਾਂ ਕਿਸਾਨ ਵੀਰ ਵੇਖ ਰਹੇ ਨੇ, ਉਹਨਾਂ ਲਈ ਕੀ ਆਫਰ ਹੈ?
ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਆਓ, ਜਿਨ੍ਹਾਂ ਕੋਲ ਮਸ਼ੀਨਾਂ ਪੁਰਾਣੀਆਂ ਨੇ, ਨਵੀਆਂ ਲੈਣ ਦੀ ਬਜਾਏ ਪੁਰਾਣੀ ਮਸ਼ੀਨ ਲਿਆਓ, ਉਹਨਾਂ ਨੂੰ ਆਪਾਂ ਨਵੀਂ ਸ਼ੇਪ ਦੇ ਕੇ ਤੇ ਉਹਨਾਂ ਦੇ ਜੋ ਚਾਅ ਹਨ, 30 ਲੱਖ, 35 ਲੱਖ, 25 ਲੱਖ ਲਾਉਣ ਤੋਂ ਬਜਾਏ ਆਪਾਂ 7-8 ਲੱਖ, 10 ਲੱਖ ਦੇ ਵਿੱਚ ਕੰਮ ਨਵੀਂ ਵਾਲੀ ਫੀਲਿੰਗ ਲੈ ਸਕਦੇ ਹਾਂ ਜੀ ਆਪਾਂ ਇਹਦੇ। ਹਾਂਜੀ।
ਤੇ ਗੱਲ ਕਰੀਏ ਪੁਰਾਣੀ ਕੰਬਾਈਨ ਵੀ ਅਵੇਲੇਬਲ ਕੋਈ ਹੁੰਦੀ ਹੈ ਆਪਣੇ ਕੋਲ?
ਹਾਂਜੀ, ਉਹ ਵੀ ਮਿਲ ਜਾਂਦੀ ਹੈ, ਆਪਾਂ ਜੋ ਵੀ ਹੈ ਪਰਚੇਜ ਕਰਵਾ ਸਕਦੇ ਹਾਂ ਜੀ।
ਜੀ, ਤੇ ਗੱਲ ਕਰੀਏ ਆਪਣੀ ਲੋਕੇਸ਼ਨ ਦੀ ਤਾਂ ਕਿੱਥੇ ਆਪਾਂ ਹੁਣ ਖੜੇ ਹਾਂ?
ਆਪਣੀ ਲੋਕੇਸ਼ਨ ਹੈ ਜੀ ਮਲੋਟ ਰੋਡ, Fazilka ਤੋਂ 12-13 ਕਿਲੋਮੀਟਰ, Fazilka ਤੋਂ 12 ਮਿੰਟਾਂ ਦਾ ਰਸਤਾ ਹੈ ਜੀ। ਆਪਣਾ ਰੋਡ ਦੇ ਉੱਪਰ ਹੀ ਵਰਕਸ਼ਾਪ ਹੈ, ਜੋਸਨ ਐਗਰੋ ਵਰਕਸ਼ਾਪ, ਜੋ ਕਿ ਇੱਥੇ ਕੰਬਾਈਨਾਂ ਤੋਂ ਇਲਾਵਾ ਖੇਤੀਬਾੜੀ ਦੇ ਜੋ ਵੀ ਸੰਦ ਨੇ, ਹਲ, ਤਵੀਆਂ, ਸੁਹਾਗਾ, ਕਰਾਇਆ ਜੋ ਵੀ ਹੈ ਤੇ ਲੋਡਰ ਵੀ ਤਿਆਰ ਕਰਦੇ ਹਾਂ ਜੀ ਆਪਾਂ ਇੱਥੇ। ਹਾਂਜੀ।
ਹੁਣ ਤੁਹਾਨੂੰ ਦੋਸਤੋ ਦਿਖਾਉਂਦੇ ਹਾਂ ਲੋਡਰ ਦੀ ਵੀਡੀਓ। ਇਹ ਤੁਸੀਂ ਪਿੱਛੇ ਦੇਖ ਰਹੇ ਹੋ, ਕੰਬਾਈਨ ਬਾਈ ਹਰੀ ਨੇ ਆਪਣੇ ਹੱਥੀਂ ਮੋਡੀਫਾਈ ਕੀਤੀ ਹੈ। ਬਿਲਕੁਲ ਪੁਰਾਣੀ ਕੰਬਾਈਨ ਲੈ ਕੇ ਆਏ ਸੀ ਔਰ ਅੱਜ ਬਿਲਕੁਲ 24 25 ਮਾਡਲ ਤਰ੍ਹਾਂ ਦਿਖਾਈ ਦੇ ਰਹੀ ਹੈ। ਪਤਾ ਨਹੀਂ ਲੱਗ ਰਿਹਾ ਵੀ ਨਵੀਂ ਹੈ ਜਾਂ ਪੁਰਾਣੀ ਹੈ। ਤੁਹਾਡੇ ਕੋਲ ਵੀ ਜੇਕਰ ਕੋਈ ਪੁਰਾਣੀ ਕੰਬਾਈਨ ਹੈ ਤਾਂ ਤੁਸੀਂ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ, Josan Agro Workas ਟਾਹਲੀ ਵਾਲਾ ਬੋਦਲਾ ਵਿਖੇ, ਜਿੱਥੇ ਬਿਲਕੁਲ ਤੁਹਾਨੂੰ ਪੁਰਾਣੀ ਕੰਬਾਈਨ ਲੈ ਕੇ ਆਓਗੇ ਔਰ ਚਮਕਦੀ ਹੋਈ ਨਵੀਂ ਕੰਬਾਈਨ ਇੱਥੋਂ ਲੈ ਕੇ ਜਾਓਗੇ। ਬਾਈ ਹੋਰਾਂ ਨੇ ਲੋਡਰ ਤਿਆਰ ਕੀਤਾ ਹੈ, ਜੋ ਕਿ ਜਿਵੇਂ ਕਿ ਕਿਸਾਨ ਵੀਰਾਂ ਨੂੰ ਜ਼ਰੂਰਤ ਰਹਿੰਦੀ ਹੈ, ਭਾਵੇਂ ਆਲੀ ਦਾ ਕੰਮ ਹੈ ਜਾਂ ਮਿੱਟੀ ਦਾ ਕੰਮ ਹੈ, ਕੋਈ ਵੀ ਚੀਜ਼ ਜੋ ਲੋਡ ਕਰਨੀ ਹੈ ਜਾਂ ਭਰਤੀ ਪਾਉਣੀ ਹੈ ਉਸ ਲਈ। ਔਰ ਬਾਈ ਹੋਰਾਂ ਨੇ ਇੱਕ ਖਾਸੀਅਤ ਇਹਦੇ 'ਚ ਵੀ ਹੈ, ਜਦੋਂ ਮਰਜ਼ੀ ਇਸ ਨੂੰ ਤੁਸੀਂ ਉਤਾਰ ਸਕਦੇ ਹੋ, ਜਦੋਂ ਮਰਜ਼ੀ ਫਿੱਟ ਕਰ ਸਕਦੇ ਹੋ ਔਰ ਟਰੈਕਟਰ ਦਾ ਕੰਮ ਲੈ ਸਕਦੇ ਹੋ। ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ।
ਹਾਂਜੀ ਸਰ, ਇਹ ਲੋਡਰ ਆਪਾਂ ਤਿਆਰ ਕੀਤਾ ਨਵੇਂ ਤਰੀਕੇ ਨਾਲ ਜੋ ਕਿ ਇਹਨੂੰ ਆਪਾਂ ਅਲੱਗ ਕਰ ਸਕਦੇ ਹਾਂ ਟਰੈਕਟਰ ਤੋਂ।
ਜੀ,
ਉਹ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗੇਗਾ, 15-20 ਮਿੰਟਾਂ 'ਚ ਇਹਨੂੰ ਆਪਾਂ ਉਤਾਰ ਵੀ ਸਕਦੇ ਹਾਂ ਤੇ ਲਗਾ ਵੀ ਸਕਦੇ ਹਾਂ।
ਜੀ ਜੀ ਜੀ
ਇਹਦੇ 'ਚ ਆਪਾਂ ਨੂੰ ਹੋਰ ਟਰੈਕਟਰ ਲੈਣ ਦੀ ਕੋਈ ਲੋੜ ਨਹੀਂ ਹੈ।
ਜੀ।
ਇਸੇ ਟਰੈਕਟਰ ਤੋਂ ਆਪਾਂ ਲੋਡਰ ਦਾ ਕੰਮ ਵੀ ਲੈ ਸਕਦੇ ਹਾਂ ਤੇ ਆਪਣੇ ਖੇਤ ਦਾ ਕੰਮ ਵੀ ਲੈ ਸਕਦੇ ਹਾਂ ਜੀ।
ਜੀ, ਗੱਲ ਕਰੀਏ ਟਰੈਕਟਰ ਦੀ ਤਾਂ ਕਿਹੜਾ ਟਰੈਕਟਰ ਵੈਸੇ ਜ਼ਰੂਰੀ ਹੈ?
ਇਹਦੇ 'ਤੇ ਕੋਈ ਟਰੈਕਟਰ ਵੀ ਲੱਗ ਸਕਦਾ ਜੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜੋ ਵੀ ਹੈ ਉਹਦੇ 'ਤੇ ਵੀ ਆਪਾਂ ਇਹਨੂੰ ਲਾ ਸਕਦੇ ਹਾਂ ਜੀ।
ਠੀਕ ਹੈ।
ਹਾਂਜੀ।
ਜੇਕਰ ਗੱਲ ਕਰੀਏ ਦੂਸਰੀ, ਜੇਕਰ ਕੋਈ ਕਿਸਾਨ ਟਰੈਕਟਰ ਜਿਵੇਂ ਬਦਲ ਲੈਂਦਾ, ਉਸ ਤੋਂ ਬਾਅਦ ਫਿਰ ਵੀ ਕੰਮ ਦੇ ਜਾਂਦਾ?
ਹਾਂਜੀ, ਉਹਦੇ 'ਤੇ ਥੋੜ੍ਹਾ ਜਿਹਾ ਫਿਟਿੰਗ ਦਾ ਹੋਵੇਗਾ, ਬਾਕੀ ਕੋਈ ਜ਼ਿਆਦਾ ਉਹ ਨਹੀਂ ਹੈ, ਬਾਕੀ ਸਾਰੀ ਚੀਜ਼ ਸਿਸਟਮ ਉਹੀ ਲੱਗੂਗਾ ਜੀ।
ਠੀਕ ਹੈ ਜੀ। ਬਾਈ ਹੋਰੀਂ ਟਰੈਕਟਰ ਵੀ ਇੱਕ ਮੋਡੀਫਾਈ ਕੀਤਾ, ਉਹਦੀ ਤਸਵੀਰਾਂ ਦਿਖਾਉਂਦੇ ਆ। ਸਰ, ਇਹ ਕਿਹੜਾ ਮਾਡਲ ਟਰੈਕਟਰ ਸੀਗਾ?
ਇਹ 12 ਮਾਡਲ ਟਰੈਕਟਰ ਹੈ ਜੀ।
ਅੱਜ ਤਾਂ 24-25 ਲੱਗ ਰਿਹਾ।
ਹਾਂਜੀ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਵੀ ਹੈ।
ਜੀ, ਕੀ ਕੀ ਚੇਂਜਿੰਗ ਕੀਤੀ ਇਹਦੇ?
ਇਹਦਾ ਪਲੇਟਫਾਰਮ ਬਣਾਤਾ ਜੀ ਤੇ ਜਿਹੜਾ ਇਹਦੀ ਸ਼ੋ ਹੈਗੀ ਹੈ, ਇਹਨੂੰ ਪੇਂਟ ਕਰਤਾ, ਸਾਰੇ ਨੂੰ ਪੇਂਟ ਕਰਤਾ ਜੀ, ਤੇ ਪਾਵਰ ਸਟੀਅਰਿੰਗ ਕਰਤਾ ਜੀ।
ਅੱਛਾ ਜੀ। ਜੀ ਜੀ ਜੀ। ਯਾਨੀ ਕਿ ਹੁਣ ਜਿਹੜਾ 13 12 13 ਸਾਲ ਨਵਾਂ ਲੱਗਣ ਲੱਗ ਗਿਆ ਇਹ।
ਹਾਂਜੀ, ਇਹਦਾ ਜਿਹੜਾ ਪਾਵਰ ਸਟੀਅਰਿੰਗ ਵਾਲਾ ਸਿਸਟਮ ਹੈ, ਸਿਲੰਡਰ ਨਵੇਂ ਮਾਡਲ ਵਾਲਾ ਲਾਤਾ ਜੀ।
ਠੀਕ ਹੈ
ਇਹਦੇ 'ਚ ਹੁਣ ਕੋਈ ਦਿੱਕਤ ਨਹੀਂ ਹੈਗੀ, ਮਰੂਤੀ ਤਰ੍ਹਾਂ ਚੱਲਦਾ ਜੀ।
ਜੀ।
ਹਾਂਜੀ, ਪਹਿਲੇ ਸਿੰਪਲ ਸੀਗਾ ਜੀ ਬਿਲਕੁਲ।
ਪਹਿਲੇ ਸਿੰਪਲ ਸੀ ਬਿਲਕੁਲ। ਜੀ
ਇਹਦੇ 'ਚ ਹੁਣ ਕੋਈ ਦਿੱਕਤ ਨਹੀਂ ਹੈਗੀ, ਆਰਾਮ ਦੀ ਚਲਾਓ, ਟਰਾਲੀ ਟਰੂਲੀ ਬੈਕ ਕਰਨੀ ਹੈ, ਪਾਵਰ ਸਟੀਅਰਿੰਗ ਦਾ ਬਹੁਤ ਨਜ਼ਾਰਾ ਹੈ ਜੀ।
ਜੀ ਜੀ ਜੀ। ਪਹਿਲੇ ਤੁਹਾਨੂੰ ਜਿਵੇਂ ਕਿ ਵੱਡੇ ਕੰਬਾਈਨ, ਟਰੈਕਟਰ, ਲੋਡਰ ਦਿਖਾਏ, ਹੁਣ ਗੱਲਬਾਤ ਕਰਾਂਗੇ ਬਾਈ ਸੰਦੀਪ ਕੁਮਾਰ ਨਾਲ ਵੀ ਹੋਰ ਕਿਸ ਤਰ੍ਹਾਂ ਦੇ ਖੇਤੀ ਦੇ ਸੰਦ ਕਿਸਾਨਾਂ ਲਈ ਤਿਆਰ ਕੀਤੇ ਜਾ ਰਹੇ ਨੇ।
ਇੱਥੇ ਖੇਤੀਬਾੜੀ ਦੇ ਸਾਰੇ ਸੰਦ ਹੀ ਤਿਆਰ ਕੀਤੇ ਜਾਂਦੇ ਜੀ, ਹਲ, ਤਵੀਆਂ, ਜੰਦਰੀਆਂ, ਕਰਾਏ, ਝੋਨੇ ਵਾਲੀ ਡਰਿੱਲਾਂ, ਕਣਕ ਬੀਜਣ ਵਾਲੀਆਂ ਡਰਿੱਲਾਂ, ਬਾਕੀ ਜੋ ਵੀ ਛੋਟੇ ਮੋਟੇ ਸੰਦ ਹੈਗੇ ਆ ਜੀ, ਸਭ ਤਿਆਰ ਕਰੀ ਜਾਂਦੇ ਨੇ।
ਜੀ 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 ਜੀ।
ਅਤੇ ਸੁੱਡੇ ਵੱਢਣ ਵਾਲੇ ਰੀਪਰ, ਉਹ ਬਹੁਤ ਜ਼ਿਆਦਾ ਤਿਆਰ ਹੁੰਦੇ ਆ ਜੀ ਇੱਥੇ ਆਪਣੇ।
ਜੀ ਜੀ
ਹਾਂਜੀ, ਟਰਾਲੀਆਂ ਵੀ, ਵੱਡੀਆਂ ਟਰਾਲੀਆਂ ਵੀ, ਮੋਟਰਸਾਈਕਲ ਵਾਲੀਆਂ ਟਰਾਲੀਆਂ, ਡਬਲ ਟਾਇਰ, 4 ਟਾਇਰ, ਟ੍ਰਿਪਲ ਟਾਇਰ, 3 ਟਾਇਰਾਂ ਵਾਲੀ, 4 ਟਾਇਰਾਂ ਵਾਲੀ, 2 ਟਾਇਰਾਂ ਵਾਲੀ ਵੀ ਤਿਆਰ ਕੀਤੀਆਂ ਜਾਂਦੀਆਂ ਨੇ।
ਜੀ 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 ਜੀ।
ਜੋ ਵੀ ਕਸਟਮਰ ਕਹੇਗਾ ਉਸ ਤਰ੍ਹਾਂ ਦੀ ਚੀਜ਼ ਤਿਆਰ ਕਰ ਦਈਦੀ ਜੀ।
ਜੀ। ਠੀਕ ਹੈ ਜੀ।
ਹਾਂਜੀ,
ਤੁਸੀਂ 4x4 ਦੀ ਗੱਲ ਕੀਤੀ ਕੰਬਾਈਨ ਦੀ, ਉਹ ਕਿੰਨੇ ਟਾਈਮ 'ਚ ਹੋ ਜਾਂਦੇ ਤਿਆਰ?
4x4 3 ਦਿਨਾਂ ਵਿੱਚ ਅਸੀਂ, 3 ਪਲੱਸ 4 ਦਿਨਾਂ 'ਚ ਅਸੀਂ ਮਸ਼ੀਨ ਤਿਆਰ ਕਰਕੇ ਜ਼ਿਮੀਂਦਾਰ ਨੂੰ ਜੋ ਵੀ ਹੈ ਆਪਾਂ ਕੰਪਲੀਟ ਕਰ ਦਈਦਾ ਜੀ।
ਜੀ ਜੀ ਜੀ। ਜਿਵੇਂ ਕਿ ਹੁਣ ਬਿਲਕੁਲ ਵਾਢੀ ਨੇੜੇ ਹੈ, ਬਿਲਕੁਲ ਕਈ ਥਾਵਾਂ 'ਤੇ ਤਾਂ ਸ਼ੁਰੂ ਹੀ ਹੋ ਗਈ, ਕਿਸਾਨ ਕਈ ਵਾਰੀ ਜਲਦੀ 'ਚ ਹੁੰਦਾ ਵੀ ਉਸ ਲਈ ਕੀ ਆਫਰ ਹੈ?
ਹਾਂਜੀ, ਇਹਦੇ 'ਚ ਹੈ ਜੀ, ਕਣਕਾਂ ਵਿੱਚ ਤਾਂ 4x ਦੀ ਲੋੜ ਪੈਣੀ ਨਹੀਂ ਜੀ, ਅਤੇ ਝੋਨੇ ਵੇਲੇ ਹੁੰਦੀ ਹੈ ਜੀ।
ਜੀ
ਬਸ 3 ਦਿਨਾਂ ਦਾ ਟਾਈਮ ਹੁੰਦਾ ਜੀ, 3 ਦਿਨਾਂ 'ਚ ਆਪਾਂ ਤਿਆਰ ਕਰਕੇ ਅਗਲੇ ਨੂੰ ਮਸ਼ੀਨ ਤੋਰ ਦੇਈਦੀ ਹੈ ਜੀ।
ਜੀ। ਫਿਰ ਵੀ ਕੋਈ ਸੱਜਣ ਕਹਿੰਦਾ ਹੋਵੇ ਵੀ ਜੇ ਕਰਾਉਣੀ ਹੈ ਤਾਂ ਫਿਰ ਜਲਦੀ ਹੋ ਸਕਦੀ ਹੈ?
ਹਾਂਜੀ। ਹਾਂਜੀ, ਜਦੋਂ ਕੋਈ ਕਵੇ ਬਸ ਨਾਲ ਲਗਵਾ ਸਭ ਸਿਸਟਮ ਤਿਆਰ ਹੈ ਜੀ ਆਪਣੇ ਇੱਥੇ।
ਜੀ, ਵੀ ਫਿੱਟ ਹੀ ਕਰਨਾ?
ਹਾਂਜੀ।
ਠੀਕ ਹੈ ਜੀ।
ਗੇਅਰ ਆਪਾਂ ਆਪ ਤਿਆਰ ਕਰੀਦੇ ਜੀ, 4x4 ਵਾਲੇ ਹਿੱਸੇ ਉਹ ਮਿਲਟਰੀ ਵਾਲੀ ਗੱਡੀਆਂ ਦੇ ਆਉਂਦੇ ਆ, ਉਹ ਲੈ ਆਈਦੇ ਆ।
ਜੀ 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 ਜੀ।
ਹਿੱਸੇ ਅਵੇਲੇਬਲ ਵੀ ਪਏ ਨੇ ਆਪਣੇ ਕੋਲ।
ਜੀ।
ਜੇ ਕਿਸੇ ਨੂੰ ਲੋੜ ਹੁੰਦੀ ਹੈ ਪਹਿਲਾਂ ਕਣਕ ਵੱਢਣ ਤੋਂ ਬਾਅਦ ਜੇ ਕਿਸੇ ਨੇ ਅੰਦਰ ਬਾਹਰ ਜਾਣਾ ਹੁੰਦਾ ਤੇ ਆਪਾਂ ਕਣਕਾਂ ਵੱਢਣ ਦੇ ਬਾਅਦ ਨਾਲ ਤੁਰੰਤ ਲਗਾ ਕੇ ਦੇ ਸਕਦੇ ਹਾਂ ਜੀ।
ਜੀ ਜੀ ਜੀ।
ਹਾਂਜੀ,
ਜੇਕਰ ਕੋਈ ਦੋਸਤ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਤਾਂ ਉਹਨਾਂ ਲਈ ਕੋਈ ਮਾਣ ਤਾਣ ਕੀਤਾ ਜਾਵੇਗਾ?
ਬਿਲਕੁਲ ਕੀਤਾ ਜਾਏਗਾ ਜੀ, ਬਹੁਤ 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 ਮਾਣ ਤਾਣ ਕੀਤਾ ਜਾਵੇਗਾ ਉਹਨਾਂ ਦਾ ਜੀ।
ਜੀ।
ਹਾਂਜੀ,
ਫਿਰ ਇੱਕ ਵਾਰੀ ਆਪ ਸਾਡੇ ਦਰਸ਼ਕਾਂ ਨੂੰ ਆਪਣਾ ਐਡਰੈਸ, ਮੋਬਾਈਲ ਨੰਬਰ ਔਰ ਜਗ੍ਹਾ ਦਾ ਦੱਸ ਦਿਓ।
ਆਪਣਾ ਐਡਰੈਸ ਹੈ ਜੀ Malout ਰੋਡ, Fazilka ਤੋਂ ਦੂਰੀ ਆਪਣੀ 12-13 ਕਿਲੋਮੀਟਰ, Fazilka ਤੋਂ 12 ਮਿੰਟ ਦਾ ਰਸਤਾ ਹੈ ਜੀ।
ਜੀ।
ਰੋਡ ਦੇ ਉੱਪਰ ਹੀ ਆਪਣੀ ਵਰਕਸ਼ਾਪ ਹੈ ਜੀ।
ਜੀ।
ਪਿੰਡ ਟਾਹਲੀ ਵਾਲਾ ਬੋਦਲਾ ਹੈ ਜੀ। ਆਪਣਾ ਮੋਬਾਈਲ ਨੰਬਰ ਹੈ ਜੀ 7888304141, 96145 71000।
ਸਾਡੇ ਨਾਲ ਕਿਸਾਨ ਵੀਰ ਮੌਜੂਦ ਨੇ ਜੋ ਕਿ ਇੱਥੋਂ ਜੋਸਨ ਐਗਰੋ ਵਰਕਸ ਤੋਂ ਉਹਨਾਂ ਨੇ ਕੰਮ ਕਰਾ ਰਹੇ ਨੇ, ਕੰਬਾਈਨ ਮੋਡੀਫਾਈ ਕਰਾ ਕੇ ਗਏ ਨੇ। ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਕੰਮ ਲੱਗਿਆ ਉਹਨਾਂ ਨੂੰ। ਹਾਂਜੀ ਸਰ, ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਅਸੀਂ ਟਾਹਲੀਵਾਲ ਬੋਦਲੇ ਤੋਂ ਰਹਿਣ ਵਾਲੇ ਹਾਂ ਜੀ।
ਜੀ।
ਹਾਂਜੀ, ਪਿਛਲੀ ਵਾਰੀ ਅਸੀਂ ਇਹਨਾਂ ਤੋਂ ਕੰਬਾਈਨ 4x4 ਕਰਾਈ ਸੀ ਝੋਨੇ ਦੇ ਸੀਜ਼ਨ ਵੇਲੇ।
ਜੀ।
ਮੰਨ ਲਓ ਆਪਣੇ ਸੇਮੀ ਏਰੀਆ ਬਹੁਤ ਦਿੱਕਤ ਸੀ ਅਤੇ ਬਾਅਦ 'ਚ 3 ਦਿਨਾਂ ਵਿੱਚ ਇਹਨਾਂ ਨੂੰ ਸਾਨੂੰ ਬਹੁਤ ਹੀ ਘੱਟ ਸਮੇਂ ਵਿੱਚ ਤਿਆਰ ਕਰਕੇ ਦਿੱਤੀ, ਕਿਉਂਕਿ ਸਾਡਾ ਸੀਜ਼ਨ ਨਹੀਂ ਮਰਿਆ, ਇਸ ਕਰਕੇ ਸਾਡਾ ਸੀਜ਼ਨ ਬਹੁਤ ਵਧੀਆ ਰਿਹਾ।
ਜੀ। ਜੀ। ਜੀ।
ਉਸ ਤੋਂ ਬਾਅਦ ਫਿਰ ਸਾਡੇ ਇੱਕ ਰਿਸ਼ਤੇਦਾਰ ਹੈ ਨਾਲ ਦੇ ਪਿੰਡ ਦੇ, ਉਹਨਾਂ ਵੀ ਇਹਨਾਂ ਤੋਂ ਕਰਾਇਆ ਸੀ ਕੰਮ।
ਜੀ। ਜੀ।
ਗੇਅਰ ਇਹ ਆਪ ਤਿਆਰ ਕਰਦੇ ਆ, ਬਹੁਤ ਵਧੀਆ ਗੇਅਰ ਤਿਆਰ ਕਰਦੇ ਆ।
ਜੀ।
ਉਸ ਤੋਂ ਬਾਅਦ ਇਹਨਾਂ ਸਾਨੂੰ 2 ਸੀਜ਼ਨ ਦੀ ਗਰੰਟੀ ਦਿੱਤੀ ਹੈ ਵੀ 4 ਬਾਈ ਗੇਅਰ ਦੀ ਕੋਈ ਵੀ ਦਿੱਕਤ ਹੁੰਦੀ ਹੈ, ਸਹੀ ਕਰਕੇ ਦੇਣਗੇ।
ਜੀ। ਜੀ। ਜੀ।
ਹਾਂਜੀ,
ਜੇ ਪਹਿਲਾਂ ਦੀ ਗੱਲ ਕਰੀਏ ਜਦੋਂ ਸਿੰਪਲ ਸੀ ਤੇ ਹੁਣ ਦਾ ਕਿਵੇਂ, ਕਿੰਨਾ ਅੰਤਰ ਹੈ?
ਬਹੁਤ ਅੰਤਰ ਹੈ ਜੀ, ਬਹੁਤ ਵਧੀਆ। ਜਿੰਨਾ ਵੀ ਸਾਡਾ ਸੀਜ਼ਨ ਮਾਰਿਆ ਜਾਣਾ ਸੀ, ਕਿਉਂਕਿ ਕੋਈ ਹੋਰ ਵੀ ਕੰਪਨੀ 'ਚ ਜਾਂਦੇ ਮਹੀਨੇ ਤੋਂ ਪਹਿਲਾਂ ਤਿਆਰ ਕਰਕੇ ਨਹੀਂ ਦੇਣੀ ਸੀ, ਫਿਰ ਵੀ ਇਹਨਾਂ ਨੇ ਸਾਨੂੰ 3 ਦਿਨਾਂ 'ਚ ਤਿਆਰ ਕਰਕੇ ਮਸ਼ੀਨ ਦਿੱਤੀ ਹੈ ਜੀ।
ਜੀ। ਠੀਕ ਹੈ ਜੀ।
ਹਾਂਜੀ,
ਹੋਰ ਦੋਸਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੋਸਤਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਇੱਥੇ ਜ਼ਰੂਰ ਇੱਕ ਵਾਰ ਆ ਕੇ ਵੇਖੋ, ਤੁਹਾਨੂੰ ਕੰਮ ਵਧੀਆ ਲੱਗੇ ਤਾਂ ਜ਼ਰੂਰ ਕਰਵਾਇਓ ਜੀ।
ਜੀ। ਜੀ।
ਹਾਂਜੀ।
ਸੋ ਦੋਸਤੋ, ਤੁਸੀਂ ਤਸਵੀਰਾਂ ਦੇਖ ਰਹੇ ਸੀ ਜੋਸਨ ਐਗਰੋ ਵਰਕਸ ਟਾਹਲੀ ਵਾਲਾ ਬੋਦਲਾ ਤੋਂ। ਜੇ ਗੱਲ ਕਰੀਏ Fazilka ਵਾਲੀ ਸਾਈਡ ਤੋਂ 10 ਤੋਂ 12 ਮਿੰਟ ਦਾ ਰਸਤਾ ਹੈ ਤੇ ਇਹਨਾਂ ਦੋਸਤਾਂ ਨੂੰ ਤੁਸੀਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਫਿਰ ਕਿਸੇ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ, ਬਣੇ ਰਹਿਣਾ ਸਾਡੇ ਨਾਲ। ਔਰ ਦੋਸਤ ਸੰਦੀਪ ਨੇ ਇਹ ਦਾਅਵਾ ਵੀ ਕੀਤਾ, ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਵੀਡੀਓ ਨੂੰ ਸ਼ੇਅਰ ਕਰੂਗਾ, ਉਹਦਾ ਹੋਰ ਵੀ ਜ਼ਿਆਦਾ ਮਾਣ ਤਾਣ ਕੀਤਾ ਜਾਵੇਗਾ ਬਿਲਕੁਲ ਜਾਇਜ਼ ਰੇਟਾਂ 'ਤੇ। ਔਰ ਇੱਥੋਂ ਦੇ ਜਿਹੜੇ ਕਿ ਮਾਹੌਲ ਦੀ ਗੱਲ ਕਰੀਏ ਤਾਂ ਬਿਲਕੁਲ ਵਧੀਆ ਵਾਤਾਵਰਨ ਹੈ, ਖੁੱਲ੍ਹਾ ਮਾਹੌਲ ਹੈ, ਬਿਲਕੁਲ ਰੋਡ 'ਤੇ ਸਥਿਤ ਹੈ ਔਰ ਬਹੁਤ ਜਗ੍ਹਾ ਹੈਗੀ ਹੈ ਪਿੱਛੇ। ਜੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਵਹੀਕਲ ਰੋਕਣ ਦੀ ਦਿੱਕਤ ਨਹੀਂ, ਤੁਸੀਂ ਕਾਰ 'ਤੇ ਆਓ, ਕੰਬਾਈਨਾਂ ਲੈ ਕੇ ਆਓ, ਟਰੈਕਟਰ ਲੈ ਕੇ ਆਓ, ਜਿੱਥੇ ਬਿਲਕੁਲ ਖੁੱਲ੍ਹੀ ਜਗ੍ਹਾ ਦੇ ਵਿੱਚ, ਖੁੱਲ੍ਹੇ ਵਾਤਾਵਰਨ ਦੇ ਵਿੱਚ ਕੰਮ ਸਟਾਰਟ ਕੀਤਾ ਬਾਈ ਹੋਰੀ ਨੇ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ।